ਆਇਆ ਦਵਾਲਤਾਂ ਨੇ ਹੈ ਨੰਬਰ ਮੇਰੀ ਫੋਟੋ ਕਹਿੰਦਾ ਹੈ ਆਇਆ ਆ ਪਾਈਦਾ ਨਾ ਆਸਾਨੀ ਹੈ ਕਾਇਕ ਲਈ ਇਤਰੇ ਗੋਲ ਮੀਨ ਹੁੰਦੇ ਵਾਹ ਬਈ ਪਲਾਟ ਕਿੰਨੇ ਜਗਰਾਵਾਂ ਚ ਹਾਂ ਵੀਰੇ ਮੇਰੇ ਕੋਲ ਕੋਈ ਨਹੀਂ ਹੈਗਾ ਤੇਰਾ ਤਾਂ ਉਹਦੇ ਕੋਈ ਆਲਾ ਕੰਮ ਹੋ ਗਿਆ ਤੇਰੇ ਉਹ ਨਹੀਂ ਕੁਛ ਨਹੀਂ ਉਹ ਕੁਛ ਨਹੀਂ ਤੈਨੂੰ ਕੋਈ ਜੇਲ ਨਹੀਂ ਹੁੰਦੀ ਹੈ ਕੁਛ ਨਹੀਂ ਦੱਸਦਾ ਸੀ ਕਾਇਕ ਪਲਾਟ ਹੈ ਤੇਰੇ ਕੋਲੇ ਮੇਰੀ ਸਾਰੀ ਜ਼ਮੀਨ ਪਲਾਟਾਂ ਚ ਅੱਛਾ ਤਾਤਾ ਅਮੀਰ ਬੰਦਾ ਇੱਥੇ ਹੁਣ ਤੂੰ ਦਿਹਾੜੀ ਕਰਦਾ ਹੈ ਨਾ ਹਾਂ ਇੱਦਾਂ ਮੈਂ ਤਿਆਰੀ ਕਰਦਾ ਇਦਾਂ ਦਾ ਬਾਬਾ ਜਮੇਰ ਸਿੰਘ ਜੀ ਬੈਠੇ ਹਾਂ ਟੋਡਾ ਕੀ ਕਾਰੋਬਾਰ ਸੀ ਜੋ ਉੱਥੇ ਨਹੀਂ ਆ ਮਛਾ ਚਾਰਦਾ ਸੀ ਮਛਾ ਚਾਰਦਾ ਆ ਗਰੇ ਵਾਲਾ ਸਾਹਿਬ ਬੈਠੇ ਹਾਂਜੀ ਸੜਕਾਂ ਦੀ ਸਫਾਈ ਕਰਦੀ ਸੀ ਤਾਰੂ ਭਾਗ ਚ ਕੰਮ ਕਰਦੇ ਰਹੇ ਆ ਜੀ ਹੈ ਨਾ ਆਹ ਡਾਕਟਰ ਸਾਹਿਬ ਕਰ ਮੂ ਐਨੂੰ ਇੱਦਾਂ ਡਾਕਟਰ ਸਾਹਿਬ ਆ ਗਏ ਹਾਂਜੀ ਆ ਗਿਆ ਹਾਂਜੀ ਕਿਹੜੇ ਪਿੰਨ ਡਾਕਟਰੀ ਕਰਦੇ ਸੀ ਮੈਂ ਸੀ ਜੀਏਡੀ ਪੁੱਕਾ ਹਾਂਜੀ ਗਵਰਨਮੈਂਟ ਆਯੁਰਵੈਦਿਕ ਸਪੈਂਸਰੀ ਪੁੱਟਾ ਜਿਹੜੀ ਧੌਲਕਲਾਂ ਵੀ ਕੀਤੀ ਹੈ ਜੀ ਆਯੁਰਵੈਦਿਕ ਵਿੱਚ ਕੰਮ ਕਰਦੇ ਸੀ ਹਾਂਜੀ ਅੱਛਾ ਅੱਛਾ ਆਹੀ ਦਸਾਲਾ ਜੀ ਦਿਖਾਉਂਗਾ ਤੁਹਾਨੂੰ ਠੀਕ ਹੈ ਠੀਕ ਹੈ ਠੀਕ ਹੈ ਤੇ ਇੱਧਰ ਬੈਠੇ ਹੈਗੇ ਆਪਣੇ ਕੀ ਨਾਂ ਥੋੜਾ ਬਾਈ ਜੀ ਜੈਬ ਸਿੰਘ ਕੀ ਕਾਰੋਬਾਰ ਕਰਦੇ ਸੀ ਇੰਡੀਆ ਖੇਤੀ ਕਰਦਾ ਸੀ ਖੇਤੀ ਅੱਛਾ ਇੱਥੇ ਕਿਵੇਂ ਆ ਗਏ ਇੱਥੇ ਵੀ ਬਾਹ ਦਿਹਾੜੀ ਵੀ ਕਰਦੇ ਆ ਆਹ ਨਾ ਆਹ ਨੰਬਰਦਾਰ ਸਾਹਿਬ ਅਮਰ ਸਿੰਘ ਸ਼ੀਨਾ ਪਿੰਡ ਕਿਹੜਾ ਥੋੜਾ ਰਸੂਲਪੁਰ ਜੰਡੀ ਰਸੂਲਪੁਰ ਜੰਡੀ ਉੱਥੇ ਨੰਬਰਦਾਰੀ ਕਰਦੇ ਸੀ ਜੱਦੀ ਪੁਰਸ਼ੀ ਹਾਂ ਜੱਦੀ ਪੁਰਸ਼ੀ ਇੱਥੇ ਧੀਆ ਪੁੱਤਾਂ ਨੇ ਸਰਗਾਂ ਚ ਵਾੜਤੇ ਹਾਂਜੀ ਆਹ ਭਾਈ ਸਾਹਿਬ ਨਵੇਂ ਆਏ ਇਹਨਾਂ ਦੇ ਰਿਸ਼ਤੇਦਾਰੀ ਹੈ ਤੁਸੀਂ ਕੀ ਕੰਮ ਕਰਦੇ ਸੀ ਅੰਦੀ ਜੀ ਉੱਥੇ ਮੈਂ ਸਰਵਿਸ ਕਰਦਾ ਸੀ ਜੀ ਆਪਣੇ ਪ੍ਰਿੰਸੀਪਲ ਸੀਗੇ ਨਹੀਂ ਅਕਾਊਂਟੈਂਟ ਸੀਗੇ ਆਪਣੇ ਆ ਕਾਲਜ ਦੇ ਵਿੱਚ ਅਕਾਊਂਟੈਂਟ ਅੱਛਾ ਅੱਛਾ ਗੁਰਨਾਨਕ ਕਾਲਜ ਗੁਰਨਾਨਕ ਕਾਲਜ ਇੱਥੇ ਦਾਣਾ ਪਾਣੀ ਚਲੋ ਠੀਕ ਸਰ ਗੁਰਨਾਨਕ ਕਾਲਜ ਕਿਹੜਾ ਜੀ ਓਕੇ ਹੈ ਦਾਣਾ ਹਾਂਜੀ ਕੋਡਾ ਨਾਂ ਕੀ ਆ ਜੀ ਨੇਤਰ ਨੇਤਰ ਸਿੰਘ ਪਿੱਛੇ ਕੀ ਕਰਦੇ ਸੀ ਇੰਡੀਆ ਪਿੱਛੇ ਕੀ ਕਰਨਾ ਖੇਤੀ ਉਹ ਕਰਦੇ ਤੇ ਮੈਂ ਜੇ ਇੱਥੇ ਕਿਨੇ ਮਗਾਈ ਕੁੜੀ ਨੇ ਕਿ ਮੁੰਡੇ ਨੇ ਕੁੜੀ ਨੇ ਮਗਾ ਤੇ ਸੁਰਗਾਂ ਚ ਪਾਤੇ ਮੈਂ ਪੂਰੇ ਹੋਰ ਕਾਜ ਆ ਮਾਰਦੇ ਕਿਹੜਾ ਸੁਰਗਾਂ ਦੀ ਵੱਧ ਆ ਆਲਾ ਸਾਡੇ ਮੰਗਟ ਭਾਈ ਰਾਜ ਸਿੰਘ ਮੰਗਟ ਨਾ ਹਾਂ ਤੁਸੀਂ ਪਹਿਲਾਂ ਦਵਾਈ ਗਏ ਸੀ ਹਾਂ ਕਿੰਨੇ ਸਾਲ ਲਾਹੇ ਤਿੰਨ ਚਾਰ ਤਿੰਨ ਚਾਰ ਸਾਲ ਦਵਾਈ ਅਛਾ ਨੇ ਬੰਗਲਾਦੇਚ ਵੀ ਰਿਆ ਹੁਣ ਫਿਰ ਕੈਨੇਡਾ ਲੁੱਟਣ ਆ ਗਏ ਹੈ ਹਾਂ ਇੱਧਰ ਬਾਈ ਜੀ ਖੜੇ ਆ ਆਪਣੇ ਸਿੱਧੂ ਸਾਹਿਬ ਬਲਦੇਵ ਸਿੰਘ ਸਿੱਧੂ ਮੋਗੇ ਵਾਲੇ ਤੁਸੀਂ ਪਿੱਛੇ ਸੀਗੇ ਟਰੱਕ ਚਲਾਉਂਦੇ ਹਾਂਜੀ ਕਿੱਥੇ ਚਲਾਇ ਜੂਪੀ ਚ ਜੂਪੀ ਬਿਹਾਰ ਕਲਕੱਤਾ ਬਿਹਾਰ ਕਲਕੱਤਾ ਬੱਲੇ ਬੱਲੇ ਆ ਸਾਡੇ ਫੌਜੀ ਭਾਈ ਸਾਹਿਬ ਆ ਗਏ ਹਾਂਜੀ ਤੁਸੀਂ ਫੌਜ ਚ ਨੌਕਰੀ ਕਿੱਥੇ ਕਿੱਥੇ ਕੀਤੀ ਅਰੇ ਹਾਂ ਪਲੋਜ ਪਰ ਸ਼ਰੀ ਨਗਰ ਜੰਮੂ ਕਸ਼ਮੀਰ ਅੱਛਾ ਬਾਕੀ ਆਪਣੇ ਜੱਲੇ ਜੋ ਪੇਲੇ ਹਨ ਉਹ ਅੱਛਾ ਬਖਰਾ ਆਗਰਾ ਗਵਾਲੀਆ ਰਹਿ ਦਾ ਏਰੀਆ ਸਾਡਾ ਅੱਛਾ ਅੱਛਾ ਫਿਰ ਬਾਅਦ ਚ ਬੈਂਕ ਚ ਵੀ ਨੌਕਰੀ ਕੀਤੀ ਹਾਂ ਬੈਂਕ ਚ ਵੀ ਕੀਤੀ ਫਿਰ ਛੱਟਤੀ ਹੈ ਛੱਟ ਗਿਆ ਚਲੋ ਇਸੇ ਮਾਪਤੀ ਹੋ ਕੇ ਇੱਥੇ ਆ ਗਏ ਅੱਛਾ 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 ਹਰੀ ਸਾਹਾ ਕਰੀ ਹੱਕੜਾ ਸਾਂ ਪਹੁੰਚੇ ਇਹ ਹੁਣ ਲੰਚ ਕਰਕੇ ਹਟਿਆ ਜੀ ਹਾਂ ਜੀ ਤੇ ਹੁਣ ਇਹ ਕੈਂਚੀਆਂ ਤਿੱਖੀਆਂ ਕਰੀ ਜਾਂਦੇ ਆ ਤੇ 베ਰੀ ਵਧਣੀ ਆ ਹੁਣ ਹਾਂ ਮੈਂ ਕਹੇ ਐਸਡੂਰ ਜਾਵਨੇ ਹੈ ਕਾ ਟੈਲੀਫੋਨ ਚੇਂਜ ਨਹੀਂ ਚਾਰ ਕਿਤੇ ਆ ਬੰਦੇ ਉੱਠਦੇ ਦੇਖ ਲੋ ਅਰੇ ਤੇਰਾ ਤਾਂ ਤੁਸੀਂ ਨਹੀਂ ਲਾਤੀ ਤੇਰੀ ਬੋਟੀ ਕੋਈ ਕਰਤੀ ਅਰੇ ਸਿੱਧੇ ਹੀ ਆ ਅਰੇ ਬਕਸੇ ਦੇਖ ਲੋ ਜੀ ਹੁੰਦੇ ਸਾਰੇ ਬਕਸੇ ਦੇਖੋ ਪੁੱਠੇ ਸਿੱਧੇ ਪੁੱਠੇ ਸਿੱਧੇ ਬਕਸੇ ਸਾਰਿਆਂ ਦੇ ਦਿਹਾੜੀ ਕੰਮ ਵਾਲੇ ਨੇ ਆ ਲੰਚ ਕਿੱਟਾਂ ਪਈਆਂ ਉਹਨਾਂ ਦੀਆਂ ਆ ਸਾਬਣ ਵਾਲੀ ਬਾਲਟੀ ਦੇ ਵਿੱਚ ਲੰਚ ਲੈ ਕੇ ਆਇਆ ਇੱਕ ਭਾਈ ਹਾਂ ਜੀ ਚਲੋ ਭਾਈ ਲੰਚ ਕਰ ਲਿਆ ਤੇ ਟਾਈਮ ਹੋ ਗਿਆ ਆਪਾਂ ਚੱਲੀਏ ਕੰਮ ਤੇ ਹੈ ਨੰਬਰ ਮੇਰੀ ਫੋਟੋ ਦੇ ਦਿੱਤਾ ਹੈ ਆਇਆ ਆ ਭਾਈ ਦਾ ਨਾ ਸਾਨੀ ਹੈ ਕਾਇਕਲੇ ਤੇਰੇ ਕੋਲ ਜਮੀਨ ਉੱਥੇ ਵਾਹ ਬਈ ਵਾਹ ਪਲਾਟ ਕਿੰਨੇ ਜਗਰਾਵਾਂ ਚ ਹਾਂ ਵੀਰ ਮੇਰੇ ਕੋ ਕੋਈ ਨਹੀਂ ਹੈਗਾ ਤੇਰਾ ਤਾਂ ਉਹਦੇ ਕੋਈ ਆਲਾ ਕੰਮ ਹੋ ਗਿਆ ਤੇਰੇ ਉਹ ਨਹੀਂ ਕੁਛ ਨਹੀਂ ਉਹ ਕੁਛ ਨਹੀਂ ਤੈਨੂੰ ਕੋਈ ਜੇਲ ਨਹੀਂ ਹੁੰਦੀ ਹੈ ਕੁਛ ਨਹੀਂ ਦੱਸਦਾ ਸੀ ਕਿ ਪਲਾਟ ਹੈ ਤੇਰੇ ਕੋਲੇ ਮੇਰੀ ਸਾਰੀ ਜ਼ਮੀਨ ਹੀ ਪਲਾਟਾਂ ਚ ਅੱਛਾ ਤਾਤਾ ਅਮੀਰ ਬੰਦਾ ਇੱਥੇ ਹੁਣ ਤੂੰ ਦਿਹਾੜੀ ਕਰਦਾ ਹੈ ਨਾ ਹਾਂ ਇੱਥੇ ਮੈਂ ਦਿਹਾੜੀ ਕਰਦਾ ਇਧਰ ਦਾ ਬਾਬਾ ਜਮੇਰ ਸਿੰਘ ਜੀ ਬੈਠੇ ਆਹ ਤੁਹਾਡਾ ਕੀ ਕਾਰੋਬਾਰ ਸੀ ਜੋ ਉੱਥੇ ਨਹੀਂ ਆ ਮੱਛਾ ਚਾਰਦਾ ਸੀ ਮੱਛਾ ਚਾਰਦਾ ਆ ਗਰੇਵਾਲ ਸਾਹਿਬ ਬੈਠੇ ਹਾਂਜੀ ਸੜਕਾਂ ਵੀ ਸਫਾਈ ਕਰਦੇ ਸੀ ਤਾਰੂ ਭਾਗ ਚ ਕੰਮ ਕਰਦੇ ਰਹੇ ਆ ਇਹ ਹੈਨਾ ਆਹ ਡਾਕਟਰ ਸਾਹਿਬ ਕਰ ਮੂੰ ਐ ਨੂੰ ਇੱਧਰ ਡਾਕਟਰ ਸਾਹਿਬ ਆ ਗਏ ਹਾਂਜੀ ਆ ਗਿਆ ਹਾਂਜੀ ਕਿਹੜੇ ਪੇਨ ਡਾਕਟਰੀ ਕਰਦੇ ਸੀ ਮੈਂ ਸੀ ਜੀਐਡੀ ਪੁੱਟਾ ਹਾਂਜੀ ਗਵਰਨਮੈਂਟ ਆਯੁਰਵੈਦਿਕ ਡਿਸਪੈਂਸਰੀ ਪੁੱਟਾ ਜਿਹੜੀ ਧੌਲਕਲਾ ਵੀ ਕੀਤੀ ਆ ਜੀ ਆਯੁਰਵੈਦਿਕ ਚ ਕੰਮ ਕਰਦੇ ਸੀ ਹਾਂਜੀ ਅੱਛਾ ਅੱਛਾ ਅਸੀਂ ਦਸਰਾਜੀ ਦਿਖਾਵਾਂਗੇ ਤਾਂ ਠੀਕ ਹੈ ਠੀਕ ਹੈ ਠੀਕ ਹੈ ਤੇ ਇੱਧਰ ਬੈਠੇ ਹੈਗੇ ਆਪਣੇ ਕੀ ਨਾਂ ਤੁਹਾਡਾ ਬਾਈ ਜੀ ਜੈਬ ਸਿੰਘ ਕੀ ਕਾਰੋਬਾਰ ਕਰਦੇ ਸੀ ਇੰਡੀਆ? ਖੇਤੀ ਕਰਦਾ ਸੀ। ਖੇਤੀ? ਹਾਂਜੀ। ਅੱਛਾ ਇੱਥੇ ਕਿਵੇਂ ਆ ਗਏ? ਇੱਥੇ ਵੀ ਬਾਹ ਦਿਹਾੜੀ ਹੀ ਕਰਦੇ ਆ। ਆਹ ਨੰਬਰਦਾਰ ਸਾਹਿਬ। ਹਾਂ ਨੰਬਰਦਾਰ ਸਾਹਿਬ। ਅਮਰ ਸਿੰਘ ਸ਼ੀਨਾ ਪਿੰਡ ਕਿਹੜਾ ਤੁਹਾਡਾ? ਪਿੰਡ ਰਸੂਲਪੁਰ ਜੰਡੀ। ਰਸੂਲਪੁਰ ਜੰਡੀ। ਉੱਥੇ ਨੰਬਰਦਾਰੀ ਕਰਦੇ ਸੀ ਜੱਦੀਪੁਰਸ਼ੀ। ਹਾਂ ਜੱਦੀਪੁਰ। ਇੱਥੇ ਧੀਆ ਪੁੱਤਾਂ ਨੇ ਸੁਰਗਾ ਚ ਵਾੜਤੇ। ਹਾਂਜੀ ਆਹ ਭਾਈ ਸਾਹਿਬ ਨਵੇਂ ਆਏ ਇਹਨਾਂ ਦੇ ਰਿਸ਼ਤੇਦਾਰੀ ਹੈ। ਤੁਸੀਂ ਕੀ ਕੰਮ ਕਰਦੇ ਸੀ ਇੰਡੀਆ ਜੀ? ਉੱਥੇ ਮੈਂ ਸਰਵਿਸ ਕਰਦਾ ਸੀ ਜੀ। ਆਪਣੇ ਪ੍ਰਿੰਸੀਪਲ ਸੀਗੇ? ਨਹੀਂ। ਅਕਾਊਂਟੈਂਟ ਸੀ ਆਪਣੇ ਆ ਕਾਲਜ ਦੇ ਵਿੱਚ ਅਕਾਊਂਟੈਂਟ ਅੱਛਾ ਅੱਛਾ ਗੁਰਨਾਨ ਕਾਲਜ ਗੁਰਨਾਨ ਕਾਲਜ ਦਾਣਾ ਪਾਣੀ ਚਲੋ ਠੀਕ ਸਰ ਹਾਂਜੀ ਗੁਰਨਾਨ ਕਾਲਜ ਕਿਹੜਾ ਜੀ ਓਕੇ ਹਾਂਜੀ ਠੋਡਾ ਨਾ ਕੀਆ ਜੀ ਨੇਤਰ ਨੇਤਰ ਸਿੰਘ ਪਿੱਛੇ ਕੀ ਕਰਦੇ ਸੀ ਇੰਡੀਆ ਪਿੱਛੇ ਕੀ ਕਰਨਾ ਖੇਤੀ ਉਹ ਕਰਦੇ ਮੈਨ ਜੇ ਇਹ ਇੱਥੇ ਕਿਹਨੇ ਮਗਾਈ ਕੁੜੀ ਨੇ ਕੇ ਮੁੰਡੇ ਨੇ ਕੁੜੀ ਨੇ ਕੁੜੀ ਨੇ ਮਗਾ ਤੇ ਸੁਰਗਾਂ ਚ ਪਾਤੇ ਆ ਬਾੜ ਦੇ ਜਿਹੜਾ ਸਰਕਾਰੀ ਵੱਧ ਆਇਆ ਆਲਾ ਸਾਡੇ ਮੰਗਟ ਭਾਈ ਰਾਜ ਸਿੰਘ ਮੰਗਟਨਾ ਹਾਂ ਤੁਸੀਂ ਪਹਿਲਾਂ ਦਵਾਈ ਗਏ ਸੀ ਕਿੰਨੇ ਸਾਲ ਤਿੰਨ ਚਾਰ ਤਿੰਨ ਚਾਰ ਸਾਲ ਦਵਾਈ ਅੱਛਾ ਫਿਰ ਬੰਗਲਾ ਦੇ ਚ ਵੀ ਰਿਹਾ ਹੁਣ ਫਿਰ ਕੈਨੇਡਾ ਲੁੱਟਣ ਆ ਗਏ ਹੈ ਹਾਂ ਇੱਧਰ ਬਾਈ ਜੀ ਖੜੇ ਆ ਆਪਣੇ ਸਿੱਧੂ ਸਾਹਿਬ ਬਲਦੇਵ ਸਿੰਘ ਸਿੱਧੂ ਮੋਗੇ ਵਾਲੇ ਤੁਸੀਂ ਪਿੱਛੇ ਸੀਗੇ ਟਰੱਕ ਚਲਾਉਂਦੇ? ਹਾਂਜੀ ਕਿੱਥੇ ਚਲਾਇ ਜੁਪੀ ਚ? ਜੁਪੀ ਬਿਹਾਰ ਕਲਕੱਤਾ ਬਿਹਾਰ ਕਲਕੱਤਾ ਬੱਲੇ ਬੱਲੇ ਆ ਸਾਡੇ ਫੌਜੀ ਭਾਈ ਸਾਹਿਬ ਆ ਗਏ। ਹਾਂਜੀ ਤੁਸੀਂ ਫੌਜ ਚ ਨੌਕਰੀ ਕਿੱਥੇ ਕਿੱਥੇ ਕੀਤੀ? ਅਰੇ ਹਾਂ ਫਲੋਰ ਪਰ ਫਰੀ ਨਗਰ ਜੰਮੂ ਕਸ਼ਮੀਰ ਅੱਛਾ ਬਾਕੀ ਆਪਣੇ ਲੈ ਜੁਪੀ ਲਖਨਊ ਅੱਛਾ ਲਖਰਾ ਆਗਰਾ ਗਵਾਲੀਆ ਰੇ ਦਾ ਏਰੀਆ ਅੱਛਾ ਅੱਛਾ ਫਿਰ ਬਾਅਦ ਚ ਬੈਂਕ ਚ ਵੀ ਨੌਕਰੀ ਕੀਤੀ? ਹਾਂ ਬੈਂਕ ਚ ਵੀ ਕੀਤੀ ਵੇ ਛੜਤੀ ਹੈ ਛੜ ਪਿਆ ਚਲੋ ਇਹ ਸੇ মাপਤੀ ਹੋ ਕੇ ਇੱਥੇ ਆ ਜੀ ਅੱਛਾ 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 ਹਰੀ ਸਾਹਿਬ ਆ ਕੇ ਹੱਕੜਾ ਸਾਰੇ ਪਹੁੰਚੇ ਇਹ ਹੁਣ ਲੰਚ ਕਰਕੇ ਹਟੇ ਆ ਜੀ ਤੇ ਹੁਣ ਇਹ ਕੈਂਚੀਆਂ ਤਿੱਖੀਆਂ ਕਰੀ ਜਾਂਦੇ ਆ ਤੇ 베ਰੀ ਵੱਢਣੀ ਆ ਹੁਣ ਹਾਂ ਮੈਂ ਕਹਿਆ ਇਸ ਨੂੰ ਸਾਹਿਬ ਨੇ ਹੈ ਕਾ ਟੈਲੀਫੋਨ ਨੂੰ ਛੇ ਨਹੀਂ ਨਾ 4 ਕਿਤੇ ਆ ਬੰਦੇ ਉੱਠਦੇ ਦੇਖ ਲੋ ਉਹ ਗੇਰਾ ਦਾ ਤੁਸਰੀ ਨਾ ਪੀ ਤੇਰੀ ਬੋਟਲ ਕੋਈ ਕਰਤੀ ਸਿੱਧੇ ਹੀ ਆ ਲੈ ਅੱਜਾਰੇ ਬਕਸੇ ਦੇਖ ਲੋ ਜੀ ਹੁੰਦੇ ਸਾਰੇ ਬਕਸੇ ਦੇਖੋ ਪੁੱਠੇ ਸਿੱਧੇ ਪੁੱਠੇ ਸਿੱਧੇ ਬਕਸੇ ਸਾਰਿਆਂ ਦੇ ਦਿਹਾੜੀ ਕਰਨ ਵਾਲਿਆਂ ਦੇ ਆ ਲੰਚ ਖਟਾ ਪਈਆਂ ਨਾ ਦੀਆਂ ਆ ਸਾਬਣ ਵਾਲੀ ਬਾਲਟੀ ਵਿੱਚ ਲੰਚ ਲੈ ਕੇ ਆਇਆ ਇੱਕ ਭਾਈ ਹਾਂ ਜੀ ਚਲੋ ਭਾਈ ਲੰਚ ਕਰ ਲਿਆ ਤੇ ਟਾਈਮ ਹੋ ਗਿਆ ਆਪਾਂ ਚੱਲੀਏ ਕੰਮ ਤੇ